ਨਹੀਂ ਆਹ ਜਗ੍ਹਾ ਤੇ ਮੱਥਾ ਟੇਕਣਾ ਸਿੰਮੂ, ਇੱਥੇ ਟੇਕ ਕੇ ਲੰਘਾਂਗੇ ਆਪਾਂ ਮੱਥਾ। ਮਸਾਂ ਇਹ ਤਿਉਹਾਰਾਂ ਦੇ ਦਿਨ ਹੀ ਯਾਦ ਆਉਂਦੇ ਨੇ ਬਾਬੇ ਆਪਾਂ ਨੂੰ। ਬਾਬਾ ਬੂਬਣਾ ਦੀ ਇਹ ਇੱਥੇ ਆ ਕੇ ਮੱਥਾ ਟੇਕ ਕੇ ਸਾਰੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਛੇਤੀ ਮੱਥਾ ਟੇਕ ਚੱਲੀਏ ਘਰੇ, ਹਜੇ ਮਠਿਆਈ ਮਠੋਈ ਵੀ ਲਿਆਉਣ ਵਾਲੀ ਪਈ ਆ। ਬੂਵੇ ਇੰਨੀ ਵਧੀਆ ਬਣਾਈ ਬੈਠਾ ਹੈ ਨਾ ਤੂੰ ਘਰੇ। ਮੈਂ ਕਿਹਾ ਸੀ ਰਸੋਈ ਚ ਰੰਗ ਕਰਦੇ, ਉੱਥੇ ਤਾਂ ਕਰਿਆ ਨਹੀਂ, ਇੱਥੇ ਤੂੰ ਰੰਗ ਕਰ ਗਿਆ ਨੀ, ਚਿੱਟੀ ਚਿੱਟੀ ਕੱਢੀ ਪਈ ਆ। ਬੂਵੇ ਇਹ ਤਾਂ ਬਲਾਈ ਸੋਹਣੀ ਲੱਗੀ ਜਾਂਦੀ ਆ, ਮੈਨੂੰ ਜੀ ਕਰਦਾ ਮੈਂ ਆਪਦੇ ਵਿਹੜੇ ਚ ਲੈ ਜਾ ਚੱਕ ਕੇ ਇਹਨੂੰ। ਓਹੋ ਕਮਲੀ ਹੋ ਜਾਨੀ ਐ ਸਿੰਮੋ ਤੂੰ ਦੇਖ ਕੇ। ਮੇਰੀ ਗੱਲ ਸੁਣੇ ਤਾਂ ਖੇਤਾਂ 'ਚ ਸੋਹਣੀਆਂ ਲੱਗਦੀਆਂ ਨੇ, ਸਾਈਡ ਜਿੱਤੇ ਬਣਾਈਆਂ ਪਈਆਂ ਰਹਿੰਦੀਆਂ ਨੇ, ਇੱਥੇ ਹੀ ਪਈ ਰਹਿਣ ਦੇ ਵੀ ਸਾਈਡ ਤੇ ਘਰੇ ਦੱਸ ਤੇ ਐ ਸਮਝ ਲੈ ਤੂੰ ਘਰੇ ਸੁੱਚਮ ਨਹੀਂ ਰਹਿੰਦੀ, ਖੇਤ ਸੁੱਚਮ ਰਹਿੰਦੀ ਐ ਜੀ। ਸੱਚ ਮੈਨੂੰ ਤਾਂ ਕੀ, ਮੇਰੀ ਗੱਲ ਸੁਣ, ਮੈਂ ਫੋਟੋ ਖਿੱਚ ਲਈ ਦੀ, ਮੈਨੂੰ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਐ। ਝੋਪੜੀ ਜਿਹੀ ਬਣਾਈ ਪਈ ਐ ਬਾਹਲੀ ਸੋਹਣੀ, ਜੇ ਵੱਡੀ ਬਣਾਈ ਹੁੰਦੀ ਦੇਖ ਇਹਦੇ ਵਿੱਚ ਬਹਿ ਜਾਂਦੇ ਆਪਾਂ ਆ ਕੇ। ਨੀ ਮੈਂਟਲੇ, ਨੀ ਮੈਂਟਲੇ, ਇੱਥੇ ਮੱਥਾ ਟੇਕਣ ਆਏ, ਇੱਥੇ ਰਹਿਣ ਨਹੀਂ ਆਏ ਆਪਾਂ। ਛੇਤੀ ਚੱਲ, ਐਵੇਂ ਹੋਰ ਹੀ ਕੁਛ ਬੋਲੀ ਜਾਂਦੀ ਐ, ਐਵੇਂ ਮਗਰ ਲਾਏਂਗੀ ਬਾਬਿਆਂ ਨੂੰ।